Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਦਿਨ ਦੀ ਜਿਹੜੀ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਆ, ਪੰਜ ਵੱਜ ਚੁੱਕੇ ਆ ਤੇ ਚਾਹ ਚੂਹ ਆਪਾਂ ਬਣਾ ਕੇ ਰੱਖ ਲਈ ਆ। ਤੇ ਕੱਲ ਰੋਟੀ ਖਵਾਉਣ ਆਇਆ ਜਦੋਂ ਜ਼ਮੀਨ ਮਾਲਕ, ਜਦੋਂ ਰੋਟੀ ਖਵਾਉਣ ਆਇਆ, ਕਹਿੰਦਾ ਵੀ ਅੱਜ ਦਾ ਦਿਨ ਇੱਥੇ ਰੋਟੀ ਖਾ ਲਓ, ਕੱਲ ਨੂੰ ਭਾਵੇਂ ਆਪਦੇ ਏਸੀਆਂ ਵਿੱਚ ਖਾਈ ਜਾਇਓ, ਕਿਉਂਕਿ ਰੋਟੀ ਦੀ ਗੱਲ ਕਰ ਰਹੇ ਸੀ, ਕੱਲ ਆਹ ਚੀਜ਼ ਖਾਵਾਂਗੇ, ਪਰਸੋਂ ਆਹ ਖਾਵਾਂਗੇ। ਮੈਨੂੰ ਸ਼ੱਕ ਆ ਵੀ ਉਹ ਸ਼ਾਇਦ ਅੱਜ ਦਾ ਦਿਨ ਲਵਾਵੇ, ਬਾਕੀ ਹੋ ਵੀ ਸਕਦਾ ਅੱਠ ਦਸ ਬਾਰਾਂ ਕਿੱਲੇ ਹੈਗੇ ਆ, ਜੇ ਕਢਾ ਲਵੇ ਤਾਂ ਇੱਕ ਦੋ ਦਿਨ ਹੋਰ ਲੱਗ ਸਕਦੇ ਆ, ਨਹੀਂ ਤਾਂ ਸ਼ਾਇਦ ਅੱਜ ਦਾ ਦਿਨ ਹੀ ਲੱਗੂਗਾ। ਤੇ ਬਾਕੀ ਪਤਾ ਲੱਗੂਗਾ ਉੱਥੇ ਜਾ ਕੇ। ਕੰਮ ਥੋੜਾ ਰਹਿ ਗਿਆ, ਚੁਰੰਜਾ ਕਿੱਲਿਆਂ ਦਾ ਕੰਮ ਸੀ, ਜ਼ਿਆਦਾ ਕੱਢਤਾ ਵਾ, ਬਸ ਦਸ ਬਾਰਾਂ ਕਿੱਲਿਆਂ ਦਾ ਰਹਿ ਗਿਆ ਵਾ ਘਾਹ ਕੱਢਣ ਵਾਲਾ। ਤੇ ਆਪਾਂ ਚਾਹ ਚੂਹ ਰੈਡੀ ਕਰਕੇ ਰੱਖਤੀ ਆ, ਥੋੜੀ ਜਿਹੀ ਆਪਾਂ ਖੁਰਾਕ ਆਪਣੀ ਰਹਿ ਗਈ, ਖਾਈ ਜਾਂਦਾ ਮੈਂ। ਇਹ ਖਾ ਕੇ ਤੇ ਬਾਅਦ ਚ ਪੀਨੇ ਹੋਰ ਪੰਦਰਾਂ ਵੀਹਾਂ ਮਿੰਟਾਂ ਦੀ ਚਾਹ। ਫਿਰ ਛੇ ਕੁ ਵਜੇ ਲੱਗਦੇ ਆ ਆਪਣੀ ਉੱਥੇ ਜਾ ਕੇ ਦਿਹਾੜੀ। ਛੇ ਵਜੇ ਕੰਮ ਆਪਣਾ ਸਟਾਰਟ ਹੋ ਜਾਂਦਾ ਹੈ ਤੇ ਬਾਰਾਂ ਵਜੇ ਨੂੰ ਖਤਮ, ਠੀਕ ਹੈ। ਤੇ ਠੀਕ ਹੈ, ਕਰਦੇ ਹਾਂ ਵਲੌਗ ਨੂੰ ਕੰਟੀਨਿਊ ਤੇ ਬਣੇ ਰਹੋ ਵਲੌਗ ਦੇ ਨਾਲ। ਓਕੇ। ਸਵੇਰ ਦਾ ਮੌਸਮ ਤਾਂ ਬੜਾ ਸੋਹਣਾ ਸੋਹਣਾ ਬਣ ਜਾਂਦਾ। ਸਾਡੇ ਜਵਾਕ ਜੁਕ ਚਾਹ ਪੀਂਦੇ ਪਏ ਤੇ ਮੋਟਰਸਾਈਕਲ ਵਾਲਾ ਬੰਦਾ ਆ ਗਿਆ ਤੇ ਮੈਂ ਕਿਹਾ ਜਾਵਾਂ ਛੇਤੀ ਲਿਫਾਫਾ ਚੁੱਕੀਏ। ਕਿੱਧਰ ਗਿਆ ਲਿਫਾਫਾ? ਲੈ ਵੀ ਬੰਦਾ ਕੱਲ ਬਿਮਾਰ ਹੋ ਗਿਆ ਸੀ, ਛੁੱਟੀ ਕਰ ਗਿਆ, ਪਰ ਆ ਗਿਆ ਫਿਰ ਵੀ। ਪਰ ਇਧਰੋਂ ਬੱਦਲ ਵੀ ਬਹੁਤ ਸੋਹਣਾ ਬਣਿਆ ਆਉਂਦਾ। ਤੇ ਚਲੋ ਵੀ ਚੱਲੀਏ ਛੇਤੀ ਛੇਤੀ, ਟਾਈਮ ਹੁੰਦਾ ਜਾਂਦਾ। ਚਲੋ। ਲੈ ਵੀ ਆਪਾਂ ਪਹੁੰਚ ਗਏ ਕੱਲ ਵਾਲੇ ਟਿਕਾਣੇ ਤੇ, ਤੇ ਬੱਦਲ ਆ ਗਿਆ ਇਧਰੋਂ, ਕੱਲ ਵਾਲੀ ਪੱਛੋਂ ਵੱਲ ਦੀ ਬੱਦਲ ਆ ਗਿਆ ਤੇ ਹਨੇਰਾ ਜਿਹਾ ਹੁੰਦਾ ਜਾਂਦਾ। ਜਦੋਂ ਹਨੇਰਾ ਜਿਹਾ ਹੋ ਜਾਂਦਾ, ਵਿੱਚੋਂ ਘਾਹ ਨਹੀਂ ਦਿਸਦਾ ਤੇ ਬਾਅਦ ਚ ਦੌਗੀਆਂ ਰਹਿ ਜਾਂਦੀਆਂ ਘਾਹ ਦੀਆਂ, ਉਹ ਬਾਅਦ ਚ ਫੜਨੀਆਂ ਪੈਂਦੀਆਂ। ਤੇ ਗਲਾਸ ਸਾਡੇ ਤਿਆਰ ਹੋ ਰਹੇ ਆ ਤੇ ਚਾਹ ਲੈ ਕੇ ਮਗਰ ਬੰਦੇ ਆਉਂਦੇ ਆ, ਪੀ ਕੇ ਤੇ ਲੱਗਦੇ ਆ ਫਿਰ ਕੰਮ ਨੂੰ। ਅੱਜ ਰਹਿ ਗਿਆ ਇੱਧਰ ਦਾ ਥੋੜਾ ਹੀ ਕੰਮ ਆ। ਕਿੰਨਾ ਰਹਿ ਗਿਆ? ਢਾਈ ਤਿੰਨ ਕੁ ਕਿੱਲਿਆਂ ਦਾ ਰਹਿ ਗਿਆ ਇੱਥੇ, ਤੇ ਬਾਕੀ ਅਸੀਂ ਇੱਥੇ ਨੇੜੇ ਹੀ ਫਿਰ ਹੋ ਜਾਣਾ ਅਗਾਂਹ ਅੱਠਾਂ ਕਿੱਲਿਆਂ 'ਚ।
ਹੈਲੋ ਬਾਈ, ਆ ਜਾਓ ਚਾਹ ਲੈ ਕੇ।
ਤੁਰੇ ਆਉਂਦੇ ਕਹਿੰਦਾ,
ਕੀ ਹੁੰਦਾ ਹੈ ਜੱਸੇ?
ਤੁਰੇ ਆ। ਹਾਂ ਹਾਂ ਹਾਂ, ਚੱਲੀ ਹੋਊਗੀ। ਲੈ ਆ ਪਾਣੀ ਪੂਣੀ। ਕੱਲ ਤਾਂ ਬੇਲੀ ਨੇ ਇੱਥੇ ਲੱਭ ਗਿਆ ਕੋਈ? ਲਿਆ।
ਇਹ ਜੇਬ ਚ ਪਾ, ਫਿਰ ਬਾਅਦ ਨੂੰ ਖਾਈਦਾ।
ਚਾਹ ਤੋਂ ਬਾਅਦ ਚ।
ਹੁਣ ਤਾਂ ਚਾਹ ਤੋਂ ਬਾਅਦ ਚ, ਕੱਲ ਜਿਵੇਂ ਖਾਧਾ।
ਹੂੰ, ਸਹੀ ਹੈ, ਸਹੀ ਹੈ। ਆ ਗਿਆ ਉਹ ਵੀ ਨੇੜੇ, ਚੀਕ ਜੀ ਤਾਂ ਵੱਜੀ ਮੋਟਰਸਾਈਕਲ ਦੀ।
ਬਾਕੀ ਇੱਕ ਨਜ਼ਾਰਾ ਸਵੇਰੇ ਸਵੇਰੇ ਕੰਮ ਕਰਨ ਦਾ, ਸਵੇਰੇ ਸਵੇਰੇ ਲੱਗ ਗਏ ਤੇ ਦੁਪਹਿਰ ਨੂੰ ਜਦੋਂ ਹਟ ਜਾਈਦਾ ਤੇ ਫਿਰ ਜਿਵੇਂ ਮਰਜ਼ੀ ਬੰਦਾ ਕੋਈ ਮਰਜ਼ੀ ਕੰਮ ਘਰੇ ਕਰ ਸਕਦਾ, ਰੈਸਟ ਕਰ ਸਕਦਾ, ਜੋ ਮਰਜ਼ੀ ਕਰੇ, ਆਪਦੇ ਸਾਰੇ ਕੰਮ ਜਿਹੜੇ ਨਾ ਨਿਬੇੜ ਸਕਦਾ। ਜੋਤੇ ਦਾ ਆਹ ਫਾਇਦਾ ਵੈਸੇ, ਤੇ ਪੈਸੇ ਵੀ ਬਣ ਜਾਂਦੇ ਆ, ਆਪਦਾ ਘਰ ਦਾ ਵੀ ਸਵਾਰਿਆ ਜਾਂਦਾ ਸਾਰਾ ਕੰਮ। ਅਗਾਂਹ ਅਸੀਂ ਫਿਰ ਸਪਰੇਆਂ ਸਪਰੂਣ ਲੱਗ ਜਾਣਾ, ਉਦੋਂ ਨਹੀਂ ਫਿਰ ਕੋਈ ਵੀ ਟਾਈਮ, ਉਦੋਂ ਦੁਪਹਿਰ ਦਾ ਟਾਈਮ ਹੀ ਹੋਇਆ ਕਰੂ ਵਿਹਲਾ, ਫਿਰ ਸਵੇਰੇ ਸ਼ਾਮ ਚੱਲਿਆ ਕਰੂ ਕੰਮ। ਬਾਕੀ ਇਹ ਬਾਈ ਨੂੰ ਜ਼ਿਆਦਾ ਪਤਾ, ਇਹਨਾਂ ਕੀਤੀ ਸਪਰੇਅ ਪਿਛਲੇ ਸਾਲ, ਪਤਾ ਨਹੀਂ ਕੀਤੀ। ਹੋਰ ਲੱਭ ਗਿਆ, ਚਲੋ
ਆਹ ਰੱਖਿਆ ਇਹਦੇ ਨਾਲ ਥੋੜਾ ਜਿਹਾ ਚਿੱਟਾ ਵਾ।
ਇਹ ਵੀ ਪਾ ਜੇਬ 'ਚ। ਹਾਂ, ਆਹ ਵਧੀਆ ਉਦੋਂ।
ਜੋਤੇ ਵਾਲੀਆਂ ਬੀਬੀਆਂ ਉਹ ਵੀ ਆ ਗਈਆਂ।
ਹਾਂ, ਆਹ ਤਾਂ ਸਾਡਾ ਲਿਫਾਫਾ ਹੁੰਦਾ, ਇਹਦੇ 'ਚ ਮੋਬਾਇਲ ਪਾ ਕੇ ਰੱਖੀਦਾ। ਲੈ ਵੀ ਅਸੀਂ ਕਿਹਾ ਅਸੀਂ ਕਿਹਾ ਵੀ ਅਸੀਂ ਟਿਕਾਣੇ ਤੇ ਪਹੁੰਚਦੇ ਹਾਂ ਤੇ ਚਾਹ ਲੈ ਕੇ ਮਗਰ ਆ ਜਾਣਗੇ, ਫਿਰ ਇੱਥੇ ਪੀਣ ਪੀਂਦੇ ਹਾਂ।
ਓਏ ਹੈਗੇ ਆ ਭਾਂਡੇ,
ਤੇ ਉਹ ਆ ਗਿਆ ਮਗਰ। ਤੇ
ਸਾਰਾ ਕੋਈ ਹੈਗਾ, ਦਾਤੀਆਂ ਵੀ ਹੈਗੀਆਂ।
ਬਾਕੀ ਗੱਲ ਕਰੀਏ ਗਰਮੀ ਦੀ ਤਾਂ ਪੈਸਿਆਂ ਨੂੰ ਵੇਖੇ ਤਾਂ ਚੱਲ ਕੋਈ ਨਹੀਂ, ਭਾਵੇਂ ਪੈਸੇ ਘੱਟ ਬਣੀ ਜਾਣ, ਗਰਮੀ 'ਚ ਮਾੜਾ ਮੋਟਾ ਕੰਮ ਚੱਲੀ ਜਾਵੇ ਨਾ ਤੇ ਵਧੀਆ ਕੰਮ ਚੱਲਿਆ ਰਹਿੰਦਾ। ਇਹ ਨਹੀਂ ਜ਼ਰੂਰ ਗਰਮੀ 'ਚ, ਬਾਹਲੀ ਗਰਮੀ 'ਚ ਜ਼ਿਆਦਾ ਲਾਲਚ ਨਹੀਂ ਕਰਨਾ ਚਾਹੀਦਾ ਵੀ ਅਸੀਂ ਹਜ਼ਾਰ ਰੁਪਈਆ ਬਣਾਉਣਾ ਜਾਂ ਇੰਨਾ ਬਣਾਉਣਾ।
ਗੋਰਾ ਨਹੀਂ ਅੱਜ ਸੰਜੇ ਆ।
ਆਹ ਦੋ ਤਿੰਨ ਸੌ ਬਣੀ ਜਾਂਦਾ, ਬਹੁਤ ਵਧੀਆ ਗੱਲ ਆ। ਜਿੰਨਾ ਟਾਈਮ ਜ਼ਿਆਦਾ ਗਰਮੀ ਆ ਫਿਰ ਤਾਂ ਅਸੀਂ ਸੂਈ ਤਾਂ ਹੀ ਰੱਖਣੀ ਅੱਗੋਂ। ਆਹ ਖੱਤੇ 'ਚ ਰਹਿੰਦਾ ਥੋੜ੍ਹਾ ਬਹੁਤਾ ਕੱਢ ਦੇਣਾ। ਅਤੇ ਆਹ ਸਾਡੇ ਗਲਾਸ ਆ ਗਿਆ ਅਤੇ ਮਗਰ ਜ਼ਮੀਨ ਮਾਲਕ ਹੁਣੀ ਤੁਰੇ ਆਉਂਦੇ ਆ, ਉਹ ਤੁਰੇ ਆਉਂਦੇ ਦੋ ਜਣੇ ਚਿੱਟੀਆਂ ਸ਼ਰਟਾਂ ਵਾਲੇ।
ਗੋਰਾ
ਚੱਲ ਵੀ ਪਾਣੀ ਪੂਣੀ ਮਾਰ ਤੇ ਪੀਏ ਚਾਹ ਫਿਰ ਤੇ ਜੁੜ ਚੱਲੀਏ ਇੱਥੋਂ। ਸੂਰਜ ਨੇ ਵੀ ਵਿਖਾਲੀ ਦੇਤੀ ਆ ਵੇ ਲਾਲ ਲਾਲ। ਲਓ ਵੀ ਆਹ ਝੋਨੇ ਦੇ ਵਿੱਚੋਂ ਘਾਹ ਕੱਢਦੇ ਕੱਢਦੇ ਤੇ ਮੋਟਰ ਤੇ ਰੌਣਕਾਂ ਲੱਗੀਆਂ ਪਈਆਂ। ਪਾਣੀ ਪੂਣੀ ਵੈਸੇ ਤਾਂ ਪੀਣ ਆਏ ਸੀ ਤੇ ਬੰਦਾ ਅੱਜ ਇੱਕ ਨਵਾਂ ਆਇਆ ਜਿਹੜਾ ਉਹ ਸਿਰੇ ਤੇ ਬੈਠਾ ਬੰਦਾ ਪੂਰਾ ਲਹਿਰੀ ਆ ਵੇਖੋ।
ਟੈਂਪੂ
ਪੁਰਾਣਾ ਵੈਸੇ ਬੰਦਾ ਅੱਜ ਆਇਆ ਦੋ ਤਿੰਨ ਮਹੀਨਿਆਂ ਬਾਅਦ ਆ।
ਥੋੜੀ ਨਹੀਂ ਪੀਤੀ ਯਾਰ।
ਤੇ ਹਾਂ
ਆਵੇ ਐਂ ਕਹਿੰਦਾ ਚੁਲਗਾਣਾ ਦੇਣੀ ਆ, ਚੁਲਗਾਣਾ ਦੇਣੀ ਆ।
ਲਓ ਵੀ ਇੱਥੇ ਲੱਗਦੀ ਮਾੜੀ ਮੋਟੀ ਹਵਾ ਹੀ, ਇੰਨੀ ਗਰਮੀ ਆ ਬੰਦੇ ਸਵੇਰ ਨਾਲ ਹੀ ਨਹਾਈ ਜਾਂਦੇ ਆ। ਆਹ ਦੇਖ ਲਓ
ਚੱਲ ਆਪਾਂ ਐਂ ਕਰਦੇ ਆ, ਐਂ ਚੱਲਦੇ ਬੱਬੂ ਅਸੀਂ
ਸਵੇਰੇ ਸਵੇਰੇ ਇੱਧਰਲੇ ਪਾਸੇ ਤਾਂ ਨਾ ਮੀਂਹ ਆ ਪੈ ਗਿਆ, ਸਾਡੇ ਵੱਲ ਤਾਂ ਨਹੀਂ ਆਇਆ, ਇੱਧਰਲੇ ਪਾਸੇ ਨੂੰ ਪੈ ਗਿਆ ਸੀ।
ਚਾਚੇ ਕੋਲ ਉੱਥੇ ਹੀ ਹੋਣਗੀਆਂ।
ਤੇ ਭੜਾਸ ਬਹੁਤ ਜ਼ਿਆਦਾ ਪਈ, ਗਰਮੀ ਇੰਨੀ ਪਈ ਜਾਂਦੀ ਆ। ਆਹ ਵੇਖ ਨਹਾਉਣ ਲੱਗੇ ਹੋਏ ਆ।
ਧਾਰੀ ਚਲੋ
ਤੇ ਚੱਲਦੇ ਆ, ਇੱਥੇ ਰਹਿ ਗਿਆ ਥੋੜ੍ਹਾ ਹੀ ਥਾਂ ਹੁਣ, ਫਿਰ ਇਸ ਤੋਂ ਬਾਅਦ ਠੇਕੇਦਾਰ ਦੱਸੂਗਾ ਪਤਾ ਨਹੀਂ ਕਿੱਥੇ ਜਾਣਾ। ਆਹ ਸਾਡਾ ਠੇਕੇਦਾਰ ਆ
ਖੰਬੇ ਆ, ਖੰਬੇ ਵਾਲੇ।
ਟਾਵਰ ਕੋਲੇ, ਬਿਜਲੀ ਵਾਲੇ ਟਾਵਰ ਕੋਲੇ।
Okay bye, good night.
ਲੈ ਵੀ
ਮੈਂ ਕੱਲ ਮੈਂ ਤਾਂ ਆਪ ਦੋ ਨਵੇਂ ਸਾਫੇ ਲਿਆਇਆ।
ਚਲੋ ਵੀ ਸਾਢੇ ਕੁ ਅੱਠ ਦਾ ਟਾਈਮ ਹੋ ਚੁੱਕਿਆ ਤੇ ਕੰਮ ਖਿੱਚੀ ਆਉਣੇ ਆ।
ਕੀ ਆਉਣੀ ਆ ਘਰ ਵਿੱਚ ਗੱਡੀ ਉਹਨੇ ਦੁਆਰੇ ਫਸੀ ਆਉਣੀ।
ਮਾੜਾ ਮੋਟਾ ਰਹਿ ਜਾਂਦਾ ਜਿਹੜਾ, ਉਹ ਤਾਂ ਗੋਰਾ ਹੈਗਾ। ਲਓ ਵੀ ਪਾਣੀ ਪੀਣ ਆਏ ਸੀ ਤੇ ਪੈਰਾਂ ਦੇ ਬਿਲਕੁਲ ਨੇੜੂ ਨਾ ਸੱਪ ਲੰਘ ਗਿਆ। ਨਹੀਂ ਆਇਆ ਇੱਧਰ ਤਾਂ ਨਹੀਂ ਆਇਆ। ਕਿੱਥੇ? ਇਹ ਕਹਿੰਦੇ ਇੱਧਰ ਆ ਗਿਆ, ਇੱਧਰ ਤਾਂ ਆਇਆ ਨਹੀਂ। ਇਹ ਵੀ ਸੱਪ ਬਹੁਤ ਲੰਮਾ। ਕਿੱਥੇ?
ਭੱਜ ਗਏ, ਦੇਖਤੇ ਆ।
ਉਹ ਉੱਪਰ ਚੜ ਗਿਆ, ਉਹ ਉਹਦੇ ਉੱਪਰ ਹੋਊਗਾ।
ਉੱਤੇ ਚੜ ਗਿਆ।
ਆਹ ਡੇਗ ਤੇ ਚੜਿਆ ਜਾਂਦਾ ਸੀ ਇੱਥੇ ਤੇ ਹੈ ਖਤਰਨਾਕ ਹੀ ਇਹ ਕੰਮ ਯਾਰ। ਖੁੱਡ ਖੁੱਡ ਚ ਵੜ ਗਿਆ ਲੱਗਦਾ ਕਿਤੇ,
ਓ ਭਾਈ, ਸੱਪ ਆ ਗਿਆ, ਸੱਪ,
ਜਾਂ ਮੋਟਰ ਦੇ ਅੰਦਰ ਚਲਿਆ ਗਿਆ। ਚਲੋ
ਸੱਪ ਆ ਗਿਆ, ਸੱਪ।
ਚਲੋ ਪੀਓ ਫਿਰ ਪਾਣੀ ਦੁਬਾਰਾ।
ਸੱਪ ਆ ਗਿਆ, ਵੱਡਾ ਸਾਰਾ, ਉਹ ਸਾਰਾ ਸੱਪ ਆ ਗਿਆ।
ਤਕੜਾ ਸੀ ਸੱਪ।
ਹੈ ਆ ਗਿਆ ਪੈਰ ਚ ਆਇਆ।
ਨਹੀਂ ਨਹੀਂ ਦਿਸਿਆ ਹੀ ਨਹੀਂ ਉਹ ਤਾਂ।
ਆ ਜਾ, ਦਿਖਾ ਕੇ ਲਿਆਵਾਂ। ਨਹੀਂ ਵੜ ਗਿਆ।
ਬਸ ਹੁਣ ਉਹ ਇੱਧਰ ਕਿਤੇ ਵੜ ਗਿਆ ਕੋਟੀ ਕੋਟੀ ਨੂੰ, ਹੁਣ ਨਹੀਂ ਲੱਭਣਾ ਉਹ ਛੇਤੀ।
ਉਹ ਕੋਠੀ 'ਚ ਵੜ ਗਿਆ।
ਹਾਂ ਲੈ ਵੀ ਆਪਾਂ ਨੂੰ ਹੁਣੇ ਹੁਣੇ ਇੱਕ ਕਮੈਂਟ ਆਇਆ ਅੱਜ ਵਾਲੀ ਵੀਡੀਓ ਜਿਹੜੀ ਸੁਬਾਹ ਪਾਈ ਸੀ, ਤੇ ਕਹਿੰਦੇ ਸੀ ਵੀ ਇਹ ਵੀ ਦੱਸ ਦਿਆ ਕਰੋ ਵੀ ਦਿਨ ਕਿਹੜਾ ਤੇ ਤਰੀਕ, ਠੀਕ ਹੈ। ਤੇ ਅੱਜ ਹੈਗੀ ਆ ਤੀਹ ਜੁਲਾਈ ਦੋ ਹਜ਼ਾਰ ਚੌਵੀ ਤੇ ਦਿਨ ਕਿਹੜਾ ਬਣਦਾ, ਦਿਨ ਦਾ ਤਾਂ ਮੈਨੂੰ ਵੀ ਚੇਤਾ ਭੁੱਲ ਗਿਆ, ਦਿਨ ਲਾ ਲਓ ਕਿਹੜਾ ਵਾ। ਤੇ ਕੱਲ੍ਹ ਤੋਂ ਆਪਾਂ ਸੁਬਾਹ ਹੀ ਦੱਸ ਦਿਆ ਕਰਨਾ, ਠੀਕ ਹੈ। ਤੀਹ ਜੁਲਾਈ ਦੋ ਹਜ਼ਾਰ ਚੌਵੀ ਅੱਜ ਦੀ ਇਹ ਤਰੀਕ ਹੈ। ਤੇ ਰੋਟੀ ਸਾਡੀ ਆ ਗਈ ਹੈ। ਤੇ ਬੰਦਾ ਸਾਡਾ, ਇਹਨੂੰ ਕੱਲ੍ਹ ਕਿਹਾ ਸੀ ਵੀ ਰੈਸਟ ਕਰ ਲਈ, ਕੱਲ੍ਹ ਵੀ ਬਿਮਾਰ ਹੋ ਗਿਆ ਇਹ, ਪਰ ਸੁਬਾਹ ਮਾੜਾ ਮੋਟਾ ਇਹਨੂੰ ਸਹੀ ਲੱਗਿਆ ਤੇ ਆ ਗਿਆ, ਤੇ ਵਿਚਾਰਾ ਹੁਣ ਫੇਰ ਪਿਆ ਵਾ, ਢਿੱਲਾ ਹੋ ਗਿਆ। ਚਲੋ ਕੋਈ ਨਹੀਂ, ਰੈਸਟ ਕਰੂਗਾ, ਹੋ ਜਾਊਗਾ ਠੀਕ। ਆਇਆ ਰੋਟੀ ਖਾ ਲਾ ਹੁਣ, ਉੱਠ ਆਇਆ।
ਮੇਰਾ ਇਰਾਦਾ ਹੈ।
ਖਾ ਲਾ ਇੱਕ ਅੱਧੀ ਤਾਂ ਤਾਕਤ ਆਊ ਮਾੜੀ ਮੋਟੀ, ਜਿੰਨੀ ਕੁ ਖਾਧੀ ਜਾਂਦੀ ਆ। ਸਾਈਕਲ ਤੇ ਆਈ ਆ ਆਪਣੀ ਰੋਟੀ, ਬਾਬਾ ਲੈ ਕੇ ਆਇਆ ਰੋਟੀ ਅੱਜ। ਆਵੇ ਕਿੱਥੇ ਬੈਠਣਾ, ਹਵਾ ਹੀ ਤੇ ਆ ਕਿੱਧਰ। ਜਿੰਨੇ ਕੁ ਬੰਦੇ ਵੇ ਆਉਂਦੇ ਫਿਰ ਉਹ ਘਾਹ ਵੀ ਚੱਕੀ ਚੁੱਕੀ ਲਿਆਏ ਆ। ਆਹ ਛਾਂ ਤੇ ਬੈਠਦੇ ਆ ਤੇ ਚੱਕੋ ਫਿਰ, ਖਾਓ ਰੋਟੀ। ਆ ਲੂਣ, ਆਹ ਗਲਾਸ। ਆਹਾ ਹਾ, ਠੰਡੀ ਠੰਡੀ ਹਵਾ, ਨਜ਼ਾਰੇਦਾਰ। ਚਲੋ
ਉਹ ਹੈਗੀ ਆ।
ਸੱਟ ਨਹੀਂ ਬੰਦੇ ਦਾ ਕੰਮ। ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕੌਲੀਆਂ,
ਪੰਜ ਛੇ ਆ।
ਛੇ ਜਣੇ।
ਸੰਜੇ ਨੂੰ ਵੀ ਲੈ ਕੇ ਦੇਣੀ ਪੈਣੀ। ਹਾਂ, ਚਾਦਰ ਬੈੱਡ ਦੀ, ਡਬਲ ਬੈੱਡ ਦੀ। ਅੱਛਾ।
ਰੋਟੀ ਖਾ ਕੇ ਤੇ ਪਹੁੰਚ ਗਏ ਆ। ਤੇ ਹੁਣ ਸਾਰਾ ਘਾਹ ਜਿਹੜਾ ਦੋ ਢਾਈ ਕਿੱਲੇ ਹੈਗੇ ਨਾ ਤਿੰਨਾਂ 'ਚ, ਇਹ ਸਾਰਾ ਚੱਕ ਕੇ ਫਿਰ ਚੱਲਦੇ ਆ ਅਗਲੇ ਖੇਤ 'ਚ। ਹੁਣ ਘਾਹ ਹੀ ਚੱਕਣ ਲੱਗੇ ਆ ਤੇ ਪੰਡਾਂ ਵੇਖੀ ਬਹੁਤ ਨਿਕਲਣੀਆਂ। ਪੰਡਾਂ ਵਾਂਗੂ ਹੀ ਕੱਲ੍ਹ ਅਸੀਂ ਢੇਰ ਲਾਇਆ ਇੱਧਰ ਵੀ, ਇੱਥੇ ਆਹ ਦਰਖਤਾਂ ਕੋਲ, ਤੇ ਅੱਜ ਵੀ ਆਵੇ ਆ ਪਿਆ। ਇੱਥੇ ਵਿਛਾਉਣਾ। ਚੱਲ ਮੈਂ ਤਾਂ ਬੰਨਦਾ ਸਾਈਡ ਤੇ। ਇੱਧਰਲੇ ਚੋਂ ਖਣੀ ਸਾਰਾ ਲੈ ਆਏ, ਇੱਧਰਲੇ ਚੋਂ ਫਿਰ ਉਧਰੋਂ ਹੀ ਐ ਨੂੰ ਮੁੜੀਏ ਹਨਾ। ਹਾਂਜੀ ਮਿੱਤਰੋ, ਆਪਣਾ ਜਿਹੜਾ ਟਾਈਮ ਹੋ ਚੁੱਕਿਆ ਵਾ ਪੂਰਾ ਦਿਹਾੜੀ ਦਾ, ਤੇ ਇੱਧਰ ਆ ਗਏ ਅਸੀਂ ਅੱਠ ਕਿੱਲਿਆਂ ਵਿੱਚ। ਤੇ ਜਿਹੜਾ ਮੈਂ ਬਿਜਲੀ ਵਾਲਾ ਟਾਵਰ ਕਹਿੰਦਾ ਸੀ ਨਾ, ਬਿਜਲੀ ਵਾਲੇ ਟਾਵਰ ਕੋਲ ਆੜ ਖੰਭੇ ਆ ਜਿਹੜੇ ਬਿਜਲੀ ਵਾਲੇ, ਉਹਨਾਂ ਦੇ ਕੋਲ ਆ ਗਏ ਆ। ਆਵੇ ਆ ਉਸੇ ਖੇਤ ਦੇ ਵਿੱਚ ਹੀ ਆ ਜਿਹੜੇ ਅੱਠਾਂ ਕਿੱਲਿਆਂ ਦੇ ਵਿੱਚ ਜਿਹੜਾ ਆਉਂਦਾ। ਤੇ ਇੱਥੇ ਅੱਜ ਲੱਗੇ ਪਏ ਆ, ਵੱਟਾਂ ਵੁੱਟਾਂ ਮਾੜੀਆਂ ਮੋਟੀਆਂ ਕੱਢੀਆਂ ਤੇ ਗਰਮੀ ਬਹੁਤ ਜ਼ਿਆਦਾ ਸੀ ਅੱਜ, ਤੇ ਅੱਜ ਅਸੀਂ ਕੋਈ ਦਸ ਕੁ ਮਿੰਟ ਪਹਿਲਾਂ ਹਟ ਗਏ ਆ, ਠੀਕ ਹੈ। ਤੇ ਹੁਣ ਇੱਧਰੋਂ ਬੱਦਲ ਜਿਹਾ ਆਉਂਦਾ ਪਿਆ, ਤੇ ਹੁਣ ਇੱਕ ਵਾਰ ਘਰੇ ਨਹੀਂ ਜਾਣਾ ਕਿਉਂਕਿ ਪੰਜ ਛੇ ਗੱਟੂ ਯੂਰੀਆ ਦੇ ਵੀ ਪਾ ਕੇ ਤੇ ਫਿਰ ਜਾਵਾਂਗੇ ਘਰੇ, ਠੀਕ ਹੈ। ਤੇ ਹੁਣ ਕਰਦੇ ਹਾਂ ਉੱਥੇ ਉਹਨਾਂ ਦੇ ਘਰੇ ਰੈਸਟ, ਜਿਹੜਾ ਸਾਡਾ ਠੇਕੇਦਾਰ ਉੱਥੇ ਚੱਲਦੇ ਹਾਂ ਤੇ ਰੈਸਟ ਕਰਕੇ ਕੋਈ ਦੋ ਘੰਟੇ ਤੇ ਫਿਰ ਯੂਰੀਆ ਪਾ ਕੇ ਤੇ ਫਿਰ ਪਿੰਡ ਨੂੰ ਚੱਲਾਂਗੇ। ਤੇ ਅੱਜ ਆਪਣੀ ਦਵਾਈ ਖਤਮ ਹੋ ਗਈ, ਦਵਾਈ ਵੀ ਲੈ ਕੇ ਆਉਣੀ ਹੈ। ਅੱਜ ਲਈ ਨਹੀਂ ਦਵਾਈ ਤੇ ਪੇਟ ਵਿੱਚ ਨਾ ਫਿਰ ਪ੍ਰੋਬਲਮ ਬੜੀ ਹੋਈ ਜਾਂਦੀ, ਪਤਾ ਨਹੀਂ ਕੀ ਦੋ ਮਹੀਨੇ ਹੋ ਗਏ ਨਾ, ਮੈਂ ਬਹੁਤ ਤੰਗ ਹਾਂ। ਬੜਾ ਔਖਾ ਉਦੋਂ ਟਾਈਮ ਕੱਢਣਾ ਪੈਂਦਾ ਜਦੋਂ ਇੱਦਾਂ ਦਾ ਹੋ ਜਾਂਦਾ। ਰੋਟੀ ਖਾ ਲਈ ਨਾ ਉਸ ਤੋਂ ਬਾਅਦ ਦਾ। ਚਲੋ ਠੀਕ ਆ, ਫਿਰ ਮਿਲਦੇ ਹਾਂ ਬਾਅਦ ਵਿੱਚ। ਚਲੀਏ ਹੁਣ ਉਹ ਬਾਕੀ ਤਾਂ ਉਹ ਗਏ ਬੰਦੇ ਐ ਨੂੰ ਤੁਰ ਕੇ ਅਮਰੂਦ ਲੈਣ ਆਏ ਨੂੰ, ਕਹਿੰਦੇ ਅਮਰੂਦ ਲੱਭਦੇ ਆ, ਤੇ ਮੈਂ ਕਿਹਾ ਵੀ ਮੈਂ ਆਉਣਾ ਮਗਰ ਫਿਰ। ਚਲੋ ਜੀ, ਇਹਦੇ ਵਿੱਚ ਹੀ ਮੋਬਾਈਲ ਪਾਉਣਾ ਪੈਣਾ ਜੇਬ ਜੀ ਦੇ।
ਤੇ ਬਾਕੀ ਗਰਮੀ ਜ਼ਿਆਦਾ ਤੇ ਕੰਮ ਤਾਂ ਕਰਨਾ ਪੈਣਾ, ਕਿਉਂ ਹੁਣ ਇੱਦਾਂ ਦੀ ਗਰਮੀ 'ਚ ਭਾਵੇਂ ਬਣੀ ਜਾਵੇ, ਭਾਵੇਂ ਸੌ ਰੁਪਈਏ ਦਿਨ 'ਚ ਬਣੀ ਜਾਵੇ, ਜਿਹੜੇ ਹਿਸਾਬ ਨਾਲ ਮਹਿੰਗਾਈ ਹੈ ਨਾ, ਉਸ ਹਿਸਾਬ ਨਾਲ ਨਾ ਕੁਛ ਨਾ ਕੁਛ ਤਾਂ ਬਣਦਾ ਹੈ ਨਾ। ਮਹਿੰਗਾਈ ਵਿੱਚ ਨਾ ਔਖਾ ਕੰਮ, ਕੰਮ ਤਾਂ ਕਰਨਾ ਪੈਂਦਾ। ਚਲੋ ਹੁਣ ਇੱਦਾਂ ਦਾ ਫਿਰ ਆਪਣਾ ਆਪਦਾ ਕੰਮ ਚੱਲ ਪੈਣਾ, ਉਹ ਵੀ ਤੁਹਾਨੂੰ ਹੌਲੀ ਹੌਲੀ ਪਤਾ ਹੀ ਹੋਣਾ। ਬਾਕੀ ਜੋ ਪੁਰਾਣੀਆਂ ਵੀਡੀਓ ਦੇਖਦੇ ਆ, ਕੋਈ ਦੋ ਚਾਰ ਲੋਕ ਤਾਂ ਦੇਖਦੇ ਹੋਣਗੇ, ਬਾਕੀ ਦੱਸਾਂਗੇ ਅਗਾਂਹ, ਠੀਕ ਹੈ। ਅਤੇ ਫਿਰ ਆਪਣਾ ਕੰਮ ਚੱਲ ਪੈਣਾ, ਫਿਰ ਆਪਾਂ ਆਪਣੇ ਕੰਮ 'ਤੇ ਹੋਰ ਹੋ ਜਾਣਾ। ਉਨਾ ਚਿਰ ਦਿਹਾੜੀਆਂ ਅਤੇ ਸਪਰੇਆਂ ਸਪਰੂਆਂ ਦਾ ਟਾਈਮ ਆ ਜਿਹੜਾ, ਉਹ ਕਰਨਾ ਹੀ ਪੈਣਾ। ਚਲੋ ਵੀ ਚਲੀਏ, ਉਹਨਾਂ ਅਮਰੂਦ ਲਾਹ ਲਿਆਉਣੇ ਆ ਅਤੇ ਮੈਂ ਜਾਂਦਾ ਉਹਨਾਂ ਦੇ ਕੋਲ ਹੁਣ। ਲੈ ਵੀ ਮੁੰਡੇ ਲੱਭਣ ਲੱਗ ਗਏ ਕਰਚੀਂਡੇ, ਕਰਚੀਂਡੇ ਕਰਚੀਂਡੇ ਲੱਭਣ ਲੱਗ ਗਏ ਕਰਚੀਂਡੇ। ਤੇ ਅੱਜ ਬਣੂਗੀ ਕਰਚੀਂਡਿਆਂ ਦੀ ਸਬਜ਼ੀ। ਉਧਰਲੇ ਪਾਸੇ ਨਾ ਜ਼ਿਆਦਾ ਹੀ ਵੇਲਾਂ ਹੀ ਲੱਗੀਆਂ ਹੋਈਆਂ, ਤਾਂ ਕਰਕੇ ਉਹ ਲੱਭੀ ਜਾਂਦੇ ਆ। ਤੇ ਆਪਣੀ ਐਨਕ ਦੇਖ ਲਓ ਕਿੰਨੀ ਘੈਂਟ ਲਾਈ ਹੋਈ ਆ, ਠੀਕ ਹੈ। ਤੇ ਚੱਲਦੇ ਆ, ਮੱਛਰ ਮੁੱਛਰ ਪੈਂਦਾ, ਭੂੰਡੀ ਭਾਂਡੀ ਨਾ ਪਊਗੀ। ਉਹ ਗਾਂਹ ਉੱਡ ਗਏ ਆਹ ਰੋਡ ਤੇ, ਫਿਰ ਚੱਲਦਾ ਰੋਡ। ਲੱਭ ਜਾਣਗੇ ਸਬਜ਼ੀ ਵਾਸਤੇ। ਪਤਾ ਨਹੀਂ ਇਹਨਾਂ ਦਾ ਨਾਂ ਕੀ ਹੁੰਦਾ, ਕਰਚੀਂਡੇ ਕਿ ਕੀ ਹੁੰਦਾ, ਮੈਂ ਵੀ ਨਾ ਵੇਖ ਹੀ ਲਵਾਂ ਜਾ ਕੇ, ਐਵੇਂ ਨਹੀਂ ਪਤਾ ਲੱਗਣਾ। ਚੰਗੀ ਤਰ੍ਹਾਂ ਵੇਖੋ, ਬਹੁਤ ਲੱਗੇ ਹੁੰਦੇ ਆ, ਬਹੁਤ ਜ਼ਿਆਦਾ। ਪਹਿਲੇ ਉਹ ਤਾਂ ਨਹੀਂ ਇਹ ਜਿਹੜੇ ਪੋਲੇ ਜਿਹੇ ਹੋ ਗਏ ਸੀ, ਉਹ ਵੱਡੇ ਵੱਡੇ ਸੀ, ਲੱਗਦੇ ਬਹੁਤ ਜ਼ਿਆਦਾ ਹੁੰਦੇ ਆ ਵੈਸੇ ਇਹਨਾਂ ਨੂੰ। ਵੇਲਾਂ ਤਾਂ ਬਹੁਤ ਖੜੀਆਂ ਓਏ,
ਅਜੇ ਲੱਗਿਆ ਨਹੀਂ ਲੱਗਣ।
ਫੁੱਲ ਵੀ ਨਹੀਂ, ਫੁੱਲ ਵੀ ਹੈ ਨਹੀਂ ਨਾ ਇਹਨਾਂ ਉੱਤੇ। ਚਲੋ ਕੁਛ ਤਾਂ ਲੱਭੇ। ਸਬਜ਼ੀ ਬੜੀ ਖੱਟੀ ਬਣਦੀ ਇਹਨਾਂ ਦੀ।
ਹੂੰ, ਬਹੁਤ ਕਰਾਰੀ ਬਣਦਾ।
ਹਾਂ ਚਲੋ ਵੀ ਇਹ ਲੱਭਦੇ ਆ, ਆਪਾਂ ਵੇਖੀਏ ਇੱਧਰਲੇ ਪਾਸੇ।
ਤੇ ਵੀਡੀਓ ਬਣਾਈ ਜਾਂਦੇ।
ਲੈ ਵੀ ਡੰਗ ਸਬਜ਼ੀ ਦਾ ਵੀ ਬਣ ਗਿਆ ਵਾ ਕਰਚੀਂਡਿਆਂ ਨਾਲ। ਚਲੋ ਇੱਕ ਟਾਈਮ ਦੀ ਸਬਜ਼ੀ ਤਾਂ ਬਣੂਗੀ। ਆ ਜਾਓ। ਬੱਲੇ ਬੱਲੇ ਕਰਾਈ ਪਈ, ਮੀਂਹ ਵਾਹਵਾ ਪੈ ਗਿਆ, ਪਾਣੀ ਕਿੰਨਾ ਖੜਾ ਸੜਕ ਤੇ। ਤੇ ਘੱਟੋ ਘੱਟ ਹੁਣ ਸਾਨੂੰ ਦੋ ਘੰਟੇ ਹੋ ਗਏ ਤੇ ਅਸੀਂ ਯੂਰੀਆ ਵਿੱਚੇ ਛੱਡ ਆਏ, ਨਹੀਂ ਪਾਈ, ਕਿਉਂਕਿ ਉਹਨਾਂ ਦੀ ਦਵਾਈ ਦਵਾਈ ਲਿਆਉਣ ਲਿਆਉਣ ਵਾਲੀ ਸੀ। ਤੇ ਅਸੀਂ ਆਰਾਮ ਕਰਕੇ ਤੇ ਫਿਰ ਤੁਰ ਪਏ ਹਾਂ ਘਰ ਨੂੰ। ਉਹ ਛੱਪੜ ਕਿੰਨਾ ਭਰਤਾ ਓਏ।
ਆਹੋ।
ਉਹ ਵੇ ਦੇਖਦਾ ਇੱਧਰ ਵੀ ਮੀਂਹ, ਪਾਣੀ ਮੰਡੀ 'ਚ ਵੀ।
ਆਪਣੇ ਪਿੰਡ ਵਾਲਾ ਪੈਂਦਾ ਹੋਵੇ ਮੈਨੂੰ ਤਾਂ ਗਾਂਹ ਲੱਗਦਾ ਵੀ ਤੁੱਕਾ ਹੀ ਛੱਡੂਗਾ ਸੀਰੀਅਲ ਤੋਂ ਗਾਂਹ। ਇੱਥੇ ਤਾਂ ਬਹੁਤ ਜਵਾਕ ਤਾਂ ਹੀ ਭਿੱਜ ਕੇ ਗਏ ਵਾਹਵਾ ਹੀ, ਸਿੱਟਿਆ ਕੁਛ ਜ਼ਿਆਦਾ ਹੀ।
ਉਦੋਂ ਬਾਅਦ ਉਦੋਂ ਬਾਅਦ ਪੇਪਰ ਨਹੀਂ ਆਇਆ ਸੀ ਜਿਹੜਾ ਲਾਇਆ।
ਹੂੰ
ਨਹੀਂ ਸੱਚ ਉਹ ਚੱਕ ਤੇ ਉਹਨਾਂ ਨੇ ਲਿਖਤਾ ਮੰਡੀ ਸੀ ਪੱਕੇ ਖਾਨ।
ਹੂੰ ਵੀ ਆਪੇ ਪਾਣੀ ਥੱਲੇ ਨੂੰ ਡਿੱਗੀ ਜਾਊ।
ਆਈ ਤਾਂ ਦੂਸਰੇ।
ਆਹ ਬੱਦਲ ਬੁੱਦਲ ਜਿਹਾ ਬਣਿਆ ਪਿਆ, ਪਰ ਬੱਦਲਾਂ ਵਾਲਾ ਹਾਲ ਕੋਈ ਨਹੀਂ, ਪਸੀਨਾ ਉਵੇਂ ਹੀ ਛੁੱਟਦਾ ਪੂਰਾ, ਗਰਮੀ ਲੱਗਦੀ ਹੈ ਤੇ ਗੁੰਮ ਜਿਹਾ ਮਾਰਿਆ ਹੋਇਆ ਪੂਰਾ ਬੱਦਲਾਂ ਨੇ। ਉਧਰ ਨੂੰ ਤਾਂ ਮੀਂਹ ਪਿਆ, ਇੱਥੇ ਤਾਂ ਪਿਆ ਹੀ ਮਾੜੀ ਮੋਟੀ ਵਾਛੜ ਜਿਹੀ ਪਈ ਹੈ। ਚਲੋ ਪਹੁੰਚੀਏ ਘਰੇ। ਹਰਿਆਲੀ ਬੜੀ ਨਜ਼ਾਰੇਦਾਰ ਹੈ। ਘਰੇ ਆਇਆ ਤਾਂ ਲਾਈਟ ਦਾ ਕੱਟ ਤਾਂ ਹੀ ਲੱਗਿਆ ਜਿਵੇਂ ਬਾਹਲਾ ਹਨੇਰ ਛੱਡਿਆ ਹੁੰਦਾ ਕਾਫੀ, ਵਿੱਚੋਂ ਕੱਟ ਲੱਗੀ ਜਾਂਦੇ ਨਾ। ਚਲੋ ਤੂੰ ਇੱਥੇ ਆ ਜਾ, ਆ ਜਾ ਨਿਊਈ। ਲਓ ਜੀ, ਆਪਾਂ ਆ ਗਏ ਹਾਂ, ਕਿਸ਼ਨਪੁਰੇ ਗਏ ਸੀ ਤੇ ਦਵਾਈ ਦਵਾਈ ਲੈਣ, ਦਵਾਈ ਲੈ ਆਏ ਹਾਂ। ਦਵਾਈ ਤੋਂ ਬਿਨਾਂ ਕੋਈ ਹਾਲ ਨਹੀਂ ਸੀ। ਬਾਕੀ ਥੋੜ੍ਹੀਆਂ ਜਿਹੀਆਂ ਮੈਂ ਚੀਜ਼ਾਂ ਮੰਗਾਈਆਂ ਸੀ, ਉਹ ਲੈ ਕੇ ਆਇਆ। ਆਹ ਆ ਗਈ ਦਵਾਈ ਆਪਣੀ, ਇਹ ਘੱਟੋ ਘੱਟ ਆਈ ਹੈ ਚਾਰ ਸੌ ਅੱਸੀਆਂ ਦੀ ਦਵਾਈ ਆ ਗਈ, ਚਾਰ ਸੌ। ਉਨੀ ਤਾਂ ਦਿਹਾੜੀ ਨਹੀਂ ਬਣੀ ਜਿੰਨੀ ਦੀ ਦਵਾਈ ਮਹਿੰਗੀ ਆ ਗਈ। ਉਹਨੂੰ ਮੈਂ ਦੱਸਾਂ, ਮੈਂ ਕਿਹਾ ਉਹਨੂੰ ਤਾਂ ਪੈ ਗਈ ਹੈ ਦੋ ਮਹੀਨਿਆਂ ਦੀ ਗੱਲ ਹੋ ਗਈ, ਤਾਂ ਕਰਕੇ ਫਿਰ ਉਹਨੇ ਦਿੱਤੀ ਥੋੜ੍ਹੀ ਹਾਰਡ ਦਵਾਈ ਦਿੱਤੀ ਤਾਂ। ਬਾਕੀ ਉਹ ਡਾਕਟਰ ਤਾਂ ਮਿਲਿਆ ਨਹੀਂ ਜਿਹਦੇ ਕੋਲ ਪਹਿਲਾਂ ਲਿਆਉਣਾ, ਦੂਜੇ ਕੋਲ ਲਿਆਉਣੀ ਪਈ। ਆਹ ਵੇਖੋ, ਇਹਦੇ 'ਚ ਵੀ ਆ, ਆਹ ਕਿੰਨੀਆਂ ਹੀ ਹੋ ਗਈਆਂ। ਚਲੋ ਲੈਂਦੇ ਹਾਂ ਦਵਾਈ, ਲਿਆਉਂਦੇ ਹਾਂ ਠੀਕ, ਤੇ ਫਿਰ ਵੇਖਦੇ ਹਾਂ ਕੀ ਬਣਦਾ। ਦੋ ਮਹੀਨਿਆਂ ਤੋਂ ਮੈਂ ਕੰਮ ਵੀ ਗਰਮੀ ਵਿੱਚ ਕਰੀ ਜਾਂਦੇ ਤੇ ਇਹ ਪ੍ਰੋਬਲਮ ਵੀ ਬੜੀ ਆਈ ਜਾਂਦੀ ਆ, ਤੇ ਔਖਾ ਹੋਇਆ ਪਿਆ ਕੰਮ। ਜਦੋਂ ਪ੍ਰੈਸ਼ਰ ਬਣਦਾ ਨਾ, ਉਦੋਂ ਥਾਂ ਨਹੀਂ ਲੱਭਣ ਦੀ ਕਿੱਧਰ ਨੂੰ ਜਾਈਏ,
ਮਮਾ ਵਾਪਰ ਬੈਕ ਕਰ ਦੇ।
ਔਖਾ ਹੀ ਆ।
ਹੁਣ ਨਹੀਂ ਬਣਦਾ ਫਿਰ, ਹੁਣ ਹੋ ਜਾਣਾ ਠੀਕ।
ਹੁਣ ਨਹੀਂ ਬਣਦਾ।
ਆਹ ਜਿਹੜੇ ਪੈਕਟ ਨੇ ਨਾ, ਆਹ ਪੈਕਟ ਬਹੁਤ ਵਧੀਆ ਨੇ।
ਆ ਪੀਲੇ ਜਿਹੇ।
ਹਾਂਜੀ, ਇਹ ਬਨਾਨੇ ਦੇ ਬਣੇ ਨੇ।
ਇਹਨਾਂ ਵਾਸਤੇ ਚੀਜ਼ ਲੈ ਕੇ ਆਇਆ, ਇਹਨਾਂ ਦਹੀਂ ਭੱਲੇ ਖਾਣੇ ਸੀ। ਆਵੇ ਖਾਓ ਖਾਓ, ਚੱਕ ਦੋ ਕੰਮ,
ਦੋ ਚਮਚੇ ਨੇ, ਇੱਕ ਤੁਹਾਡਾ, ਇੱਕ ਮੇਰਾ।
ਕੋਈ ਗੱਲ ਨਹੀਂ।
ਤੇ ਇੱਧਰ ਆਹ ਜਵਾਨ ਟਿਕਦਾ ਹੀ ਨਹੀਂ, ਇਹਨੇ ਤਾਂ ਰੋਟੀ ਪਾਣੀ ਨਹੀਂ ਕੀਆ ਕਰਨ ਦਿੱਤਾ ਆਪਣੀ ਆਪਦੀ ਮਾਂ ਨੂੰ, ਤੇ ਹੁਣ ਮੈਨੂੰ ਸੰਭਾਲਣਾ ਪੈਂਦਾ ਪਿਆ। ਹੁਣ ਤੇ ਹੁਣ ਥੋੜ੍ਹਾ ਜਾਂਦਾ ਸੌਂਦਾ ਤੇ ਸੌਂ ਗਿਆ ਵੈਸੇ ਤਾਂ। ਬਸ ਉੱਧਰ ਹੁਣ ਰੋਟੀ ਪਾਣੀ ਵੀ ਆਉਣ ਲੱਗ ਗਿਆ ਤੇ ਇਹ ਵੀ ਸੌਂ ਗਿਆ। ਚਲੋ ਜੀ, ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸਮਾਪਤ ਇੱਥੇ ਹੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਕਰੋ ਲਾਈਕ, ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਠੀਕ ਹੈ, ਓਕੇ।